The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਅਠਾਈ ਜਨਵਰੀ ਵੀਹ ਸੌ ਛੱਬੀ, ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਪੰਦਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਨੇ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੈਂਕ ਆਫ Canada ਵੱਲੋਂ ਜੋ ਵਿਆਜ ਦਰਾਂ ਦੇ ਬਾਰੇ ਫੈਸਲਾ ਕੀਤਾ ਗਿਆ ਤੇ ਇਸ ਦੇ ਨਾਲ ਹੀ ਗੋਲੀਆਂ ਬਾਰੇ ਕੀ ਖਬਰਾਂ ਨੇ, ਸਰੀ ਦੇ ਵਿੱਚ ਕੀ ਹੋ ਰਿਹਾ, ਕੈਲਗਰੀ ਦੇ ਵਿੱਚ ਦੋ ਲਾਸ਼ਾਂ ਲੱਭੀਆਂ ਪੰਜਾਬੀਆਂ ਦੇ ਰਿਹਾਇਸ਼ੀ ਇਲਾਕੇ ਦੇ ਵਿੱਚੋਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਨਾਲ ਇੱਕ ਬਰੈਂਪਟਨ ਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ, ਦੋਸ਼ ਲੱਗੇ ਆ ਉਹਦੇ ਤੇ ਕਿ ਉਹ ਨਵੀਆਂ ਆਈਆਂ ਔਰਤਾਂ ਦੇ ਨਾਲ ਜ਼ਬਰਦਸਤੀ ਕਰਦਾ ਸੀਗਾ। ਗੋਲਡੀ ਬਰਾੜ ਨੇ ਅੱਜ Punjab ਦੇ ਲੀਡਰਾਂ ਨੂੰ ਤੇ ਇਸ ਦੇ ਨਾਲ ਹੀ ਪੁਲਿਸ ਆਫੀਸਰਸ ਨੂੰ ਸਿੱਧੀ ਧਮਕੀ ਦੇ ਦਿੱਤੀ ਆ ਵੀ ਸਾਨੂੰ ਪਤਾ ਤੁਹਾਡੇ ਬੱਚੇ ਕਿੱਥੇ ਰਹਿੰਦੇ ਆ। ਸੋ ਇਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। Punjab ਦੇ ਵਿੱਚ ਵੀ ਫਿਰੌਤੀ ਬਦਲੇ ਇੱਕ ਕਤਲ ਹੋਇਆ ਤੇ ਅਖੀਰ 'ਚ ਗੱਲਬਾਤ ਕਰਾਂਗੇ ਅਜੀਤ ਪਵਾਰ ਹੁਣਾਂ ਦੀ, ਮਹਾਰਾਸ਼ਟਰ ਦੇ ਵੱਡੇ ਆਗੂ ਜਿਨ੍ਹਾਂ ਦੀ ਹੈਲੀਕਾਪਟਰ ਹਾਦਸੇ 'ਚ, ਸੌਰੀ ਪਲੇਨ ਹਾਦਸੇ 'ਚ ਮੌਤ ਹੋਈ ਆ ਤੇ ਪਰ ਉਹਨਾਂ ਦੇ ਸਾਥੀ ਕਹਿ ਰਹੇ ਨੇ ਕਿ ਹਾਦਸਾ ਸ਼ੱਕੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। ਬੈਂਕ ਆਫ Canada ਵੱਲੋਂ ਅੱਜ ਵਿਆਜ ਦਰਾਂ ਦੇ ਬਾਰੇ ਫੈਸਲਾ ਕੀਤਾ ਜਾਣਾ ਸੀ, ਪਰ ਉਹਨਾਂ ਨੇ ਵਿਆਜ ਦਰਾਂ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ। ਮਤਲਬ ਕਿ ਨਾ ਹੀ ਵਿਆਜ ਦਰਾਂ ਵਧਾਈਆਂ ਗਈਆਂ ਤੇ ਨਾ ਹੀ ਘਟਾਈਆਂ ਗਈਆਂ। ਬੈਂਕ ਆਫ Canada ਆਪਣੇ ਪਹਿਲਾਂ ਦਿੱਤੇ ਹੋਏ ਬਿਆਨ ਦੇ ਉੱਤੇ ਚੱਲ ਰਹੀ ਹੈ। ਉਹਨਾਂ ਨੇ ਪਿਛਲੇ ਸਾਲ ਹੀ ਇਹ ਗੱਲ ਅਖੀਰ 'ਚ ਕਹਿ ਦਿੱਤੀ ਸੀ ਕਿ ਵੀਹ ਸੌ ਛੱਬੀ ਦੇ ਵਿੱਚ ਉਹ ਬਹੁਤੀ ਤਬਦੀਲੀ ਨਹੀਂ ਦੇਖਣਾ ਚਾਹੁੰਦੇ। ਕਹਿੰਦੇ ਵੀ ਜੇਕਰ ਕੋਈ ਬਹੁਤੀ ਸੰਸਾਰ ਭਰ ਦੇ ਵਿੱਚ ਕੋਈ ਵੱਡੀ ਗੱਲਬਾਤ ਨਹੀਂ ਹੁੰਦੀ ਤਾਂ Canada ਦੇ ਵਿੱਚ ਵਿਆਜ ਦਰਾਂ ਇੱਥੇ ਰੱਖੀਆਂ ਜਾਣਗੀਆਂ। ਹੋ ਸਕਦਾ ਇੱਕ ਅੱਧਾ ਕੁਆਟਰ ਘੱਟ ਜਾਣ, ਹੋ ਸਕਦਾ ਇੱਕ ਅੱਧਾ ਕੁਆਟਰ ਵੱਧ ਜਾਣ, ਪਰ ਕੁੱਲ ਮਿਲਾ ਕੇ ਵਿਆਜ ਦਰਾਂ ਇੱਥੇ ਹੀ ਰੱਖੀਆਂ ਜਾਣਗੀਆਂ। ਇਸ ਵੇਲੇ ਮਾਰਕੀਟ ਦੇ ਵਿੱਚ ਜਿਹੜੀ ਖੁੱਲ੍ਹੀ ਮੌਰਗੇਜ ਆ ਉਹ ਤਕਰੀਬਨ ਪੌਣੇ ਚਾਰ ਤੋਂ ਚਾਰ ਫੀਸਦੀ ਤੱਕ ਅਤੇ ਬੱਝਵੀਂ ਮੌਰਗੇਜ ਜਿਹੜੀ ਉਹ ਵੀ ਪੌਣੇ ਕੁ ਚਾਰ, ਚਾਰ ਫੀਸਦੀ ਦੇ ਕਰੀਬ ਤਿੰਨ ਜਾਂ ਪੰਜ ਸਾਲ ਵਾਸਤੇ ਮਿਲ ਰਹੀ ਆ। ਆਮ ਤੌਰ 'ਤੇ ਸਧਾਰਨ ਹਾਲਾਤ ਦੇ ਵਿੱਚ Canada ਦੇ ਵਿੱਚ ਵਿਆਜ ਦਰਾਂ ਤਕਰੀਬਨ ਇੱਥੇ ਕੁ ਟਿਕੀਆਂ ਰਹੀਆਂ ਆ। ਸੋ ਲਗਭਗ ਹਾਲਾਤ ਉਹ ਬਣਾ ਦਿੱਤੇ ਗਏ ਆ ਜਿੱਥੇ ਕਿ ਹੁਣ ਆਪਾਂ ਨਾਰਮਲ ਕਹਿ ਸਕਦੇ ਹਾਂ। ਇਸ ਦੇ ਨਾਲ ਹੀ ਬੀ ਸੀ ਦੇ ਵਿੱਚ, ਖਾਸ ਕਰਕੇ ਗ੍ਰੇਟਰ ਵੈਨਕੂਵਰ 'ਚ ਘਰਾਂ ਦੀ ਮਾਰਕੀਟ ਦੇ ਵਿੱਚ ਜਿਹੜੇ ਫਸਟ ਟਾਈਮ ਹੋਮ ਬਾਇਰਸ ਨੇ ਉਹ ਥੋੜ੍ਹੇ ਥੋੜ੍ਹੇ ਤੁਰੇ ਆ। ਉਹਨਾਂ ਨੂੰ ਮਹਿਸੂਸ ਹੋਣ ਲੱਗਾ ਵੀ ਜਿੱਥੇ ਕੁ ਪ੍ਰਾਈਸਾਂ ਡਿੱਗਣੀਆਂ ਸੀਗੀਆਂ ਉਹ ਡਿੱਗ ਚੁੱਕੀਆਂ ਨੇ, ਜੋ ਕਿ ਕਾਫੀ ਆ, ਬੜੀਆਂ ਸਿਗਨੀਫੀਕੈਂਟ ਨੇ। ਘਰਾਂ ਦੀ ਕੀਮਤ ਪਿਛਲੇ ਸਾਲਾਂ ਦੇ ਮੁਕਾਬਲੇ ਦੇਖੀਏ ਤਾਂ ਪੰਦਰਾਂ ਸੋਲਾਂ ਦੇ ਵਿੱਚ ਲਈ ਆ ਚੁੱਕੀ ਆ। ਜੋ ਕੀਮਤਾਂ ਵੀਹ ਸੌ ਪੰਦਰਾਂ ਸੋਲਾਂ 'ਚ ਹੁੰਦੀਆਂ ਸੀ ਉਹਦੇ ਤੱਕ ਲਗਭਗ ਰੇਟ ਜਾ ਚੁੱਕੇ ਆ। ਸੋ ਕੌਂਡੋ ਮਾਰਕੀਟ ਜ਼ਿਆਦਾ ਡਿੱਗੀ ਹੋਈ ਆ। ਸੋ ਅਜਿਹੇ ਹਾਲਾਤ ਦੇ ਵਿੱਚ ਜਿਹੜੇ ਫਸਟ ਟਾਈਮ ਬਾਇਰਸ ਨੇ ਉਹ ਜ਼ਿਆਦਾ ਐਂਟਰ ਕਰਨਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਵੀ ਕਿ ਇੰਟਰਸਟ ਰੇਟ ਵੀ ਠੀਕ ਆ, ਮਾਰਕੀਟ ਵੀ ਜਿੱਥੇ ਟਿਕਣੀ ਸੀ ਡਿੱਗ ਪਈ ਆ ਅਤੇ ਹੁਣ ਉਹ ਐਂਟਰ ਕਰ ਸਕਦੇ ਆ। ਸੋ ਅਜਿਹੇ ਹਾਲਾਤ ਦੇ ਵਿੱਚ ਥੋੜ੍ਹੀ ਜਿਹੀ ਮਾਰਕੀਟ ਤੁਰੀ ਆ, ਪਰ ਜਿਹੜੇ ਵੱਡੇ ਪਲੇਅਰਸ ਨੇ ਖਾਸ ਕਰਕੇ ਗ੍ਰੇਟਰ ਵੈਨਕੂਵਰ ਦੇ ਵਿੱਚ ਅਤੇ ਗ੍ਰੇਟਰ ਟੋਰਾਂਟੋ 'ਚ ਬਹੁਤ ਫਸੇ ਹੋਏ ਆ। ਜਿਹੜੇ ਵੱਡੇ ਕੌਂਡੋ ਮਾਲਕ ਸੀਗੇ ਉਹ ਕੀ ਕਰਦੇ ਸੀ ਕਿ ਬਹੁਤਾ ਪ੍ਰਾਈਵੇਟ ਮੋਰਗੇਜ ਦੇ ਉੱਤੇ ਨਿਰਭਰ ਕਰਦੇ ਸੀਗੇ। ਪ੍ਰਾਈਵੇਟ ਮੋਰਗੇਜ ਮਹਿੰਗੀ ਬਹੁਤ ਹੁੰਦੀ ਆ, ਮੁਨਾਫਾ ਵੀ ਬਹੁਤ ਵਿੱਚੋਂ ਕੱਢ ਲੈਂਦੇ ਸੀ ਉਹਨਾਂ ਨੂੰ ਦੇ ਕੇ, ਪਰ ਹੁਣ ਕਿਉਂਕਿ ਫਸੇ ਹੋਏ ਆ, ਕਿਸ਼ਤਾਂ ਤੁਰ ਨਹੀਂ ਰਹੀਆਂ। ਗ੍ਰੇਟਰ ਵੈਨਕੂਵਰ 'ਚ ਹਾਲਾਤ ਤਾਂ ਇਹ ਹੈ ਕਿ ਬਹੁਤ ਵੱਡੇ ਵੱਡੇ ਨਾਂ ਜਿਨ੍ਹਾਂ ਨੇ ਪਿਛਲੇ ਚਾਲੀ ਪੰਜਾਹ ਸਾਲ ਦੇ ਵਿੱਚ ਨਾਮ ਵੀ ਕਮਾਇਆ ਸੀ ਅਤੇ ਨਾਵਾਂ ਵੀ ਕਮਾਇਆ ਸੀਗਾ, ਇਸ ਵੇਲੇ ਹਾਲਾਤ ਇਹ ਹੋਏ ਆ ਕਿ ਠੂਠਾ ਲੈ ਕੇ ਦਰ ਦਰ ਤੁਰ ਫਿਰਨ ਵਾਲੀ ਗੱਲ ਹੋਈ ਪਈ ਆ, ਪਰ ਕਿਤੇ ਖੈਰ ਨਹੀਂ ਪੈ ਰਹੀ। ਇਨਸੋਲਵੈਂਸੀਜ਼, ਬੈਂਕਰਪਸੀਜ਼, ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਆ। ਪਰ ਗੱਲ ਉੱਥੇ ਵਿਆਜ ਦਰਾਂ ਦੀ ਕਰੀਏ ਤਾਂ ਅੱਜ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਸਰੀ ਸ਼ਹਿਰ ਦੀ। ਸਰੀ ਪੁਲਿਸ ਨੇ ਪਰਸੋਂ ਚਲਾਈਆਂ ਗਈਆਂ ਗੋਲੀਆਂ ਦੇ ਮਾਮਲੇ 'ਚ ਦੋ ਗ੍ਰਿਫਤਾਰੀਆਂ ਕੀਤੀਆਂ ਸੀਗੀਆਂ ਅਤੇ ਸਰੀ ਦੀ ਇੱਕ ਸੌ ਉਨੱਤੀ ਸਟਰੀਟ ਅਤੇ ਤਿਰਾਸੀ ਐਵਨਿਊ ਦੇ ਲਾਗੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਪਤਾ ਲੱਗਾ ਕਿ ਗੋਲੀ ਚਲਾਉਣ ਲੱਗਿਆਂ ਇੱਕ ਗੋਲੀ ਚੱਲੀ ਆ, ਉਹ ਵੀ ਕਿਤੇ ਲੱਗੀ ਨਹੀਂ ਤੇ ਨਾਲ ਦੀ ਨਾਲ ਹੀ ਜਿਹੜੀ ਗਨ ਸੀਗੀ ਉਹ ਜੈਮ ਹੋ ਗਈ। ਲਾਗੇ ਹੀ ਗਸ਼ਤ ਕਰ ਰਹੇ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਆ ਕੇ ਦੋ ਜਾਣਿਆਂ ਨੂੰ ਕਾਬੂ ਕਰ ਲਿਆ ਸੀਗਾ। ਇਹਨਾਂ ਦੀ ਪਛਾਣ ਹਰਸ਼ਦੀਪ ਸਿੰਘ ਉਮਰ ਵੀਹ ਸਾਲ ਅਤੇ ਹੰਸਪ੍ਰੀਤ ਸਿੰਘ ਉਮਰ ਇੱਕੀ ਸਾਲ ਵਜੋਂ ਕੀਤੀ ਗਈ ਸੀ। ਸੋ ਅੱਜ ਸਰੀ ਪੁਲਿਸ ਨੇ ਇਹਨਾਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ ਆ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਇਹਨਾਂ ਬਾਰੇ ਕੁਝ ਵੀ ਜਾਣਦੇ ਹੋਣ, ਮਤਲਬ ਕਿ ਕਿਤੇ ਦੇਖੇ ਹੋਣ, ਇਹ ਕਿਤੇ ਰਹਿੰਦੇ ਰਹੇ ਹੋਣ, ਕਿਸੇ ਦੇ ਰਿਸ਼ਤੇਦਾਰ ਹੋਣ, ਇਹਨਾਂ ਦੇ ਸਾਥੀਆਂ ਮਿੱਤਰਾਂ ਦੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਤੁਰੰਤ ਸਰੀ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਸੋ ਸਰੀ ਪੁਲਿਸ ਦੇ ਉੱਤੇ ਬੜਾ ਦਬਾਅ ਬਣਿਆ ਹੋਇਆ ਸੀਗਾ ਕਿ ਜਿਹੜੇ ਬੰਦੇ ਫੜਦੇ ਆ ਉਹਨਾਂ ਦੀਆਂ ਤਸਵੀਰਾਂ ਜਾਰੀ ਕਰਿਆ ਕਰੋ, ਜਿਹੜੇ ਬੰਦੇ ਸੀ ਬੀ ਐਸ ਏ ਡਿਪੋਰਟ ਕਰਦੀ ਆ ਉਹਨਾਂ ਦੀਆਂ ਵੀ ਤਸਵੀਰਾਂ ਜਾਰੀ ਕਰਿਆ ਕਰੋ ਤਾਂ ਕਿ ਆਮ ਲੋਕਾਂ ਨੂੰ ਪਤਾ ਲੱਗ ਸਕੇ। ਕਈ ਵਾਰੀ ਨਾਂ ਦਾ ਨਹੀਂ ਪਤਾ ਹੁੰਦਾ, ਸ਼ਕਲ ਦੇਖ ਕੇ ਪਤਾ ਲੱਗਦੀ ਆ ਤੇ ਉਹਨਾਂ ਦੇ ਕੋਲ ਬਹੁਤ ਸਾਰੀ ਇਹੋ ਜਿਹੀ ਜਾਣਕਾਰੀ ਹੁੰਦੀ ਆ ਜਿਹੜੀ ਕਿ ਪੁਲਿਸ ਜਾਂ ਸੀ ਬੀ ਐਸ ਏ ਦੀ ਮਦਦ ਕਰ ਸਕਦੀ ਆ। ਸੋ ਪਹਿਲੀ ਵਾਰੀ ਹੋਇਆ ਕਿ ਸਰੀ ਪੁਲਿਸ ਵੱਲੋਂ ਇਸ ਤਰੀਕੇ ਦੇ ਨਾਲ ਫੜੇ ਜਾਣ ਤੋਂ ਬਾਅਦ ਤਸਵੀਰਾਂ ਜਾਰੀ ਕੀਤੀਆਂ ਗਈਆਂ। ਚਾਰਜ ਇਹਨਾਂ ਦੇ ਉੱਤੇ ਪਹਿਲਾਂ ਹੀ ਜਿਹੜੇ ਆ ਲੱਗੇ ਹੋਏ ਆ। ਸੋ ਇਹ ਹੁਣ ਪੁਲਿਸ ਦਾ ਕਹਿਣਾ ਕਿ ਜਾਂਚ ਹਾਲੇ ਵੀ ਜਾਰੀ ਹੈ। ਹਰਸ਼ਦੀਪ ਸਿੰਘ ਅਤੇ ਹੰਸਪ੍ਰੀਤ ਸਿੰਘ ਦੇ ਉੱਤੇ ਹੋਰ ਚਾਰਜ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਸਕਦੇ ਆ। ਇਸ ਦੇ ਨਾਲ ਹੀ ਸਰੀ ਦੇ ਵਿੱਚ ਮੁੜ ਗੋਲੀਆਂ ਚੱਲੀਆਂ ਜੀ। ਗੋਲੀਆਂ ਚੱਲਣ ਦੀ ਤੇਈਵੀਂ ਵਾਰਦਾਤ ਸਰੀ ਅਤੇ ਡੈਲਟਾ ਨੂੰ ਆਪਸ ਵਿੱਚ ਵੰਡਦੀ ਸਕਾਟ ਰੋਡ ਅਤੇ ਇਕਿਆਸੀ ਐਵਨਿਊ ਦੇ ਲਾਗੇ ਇੱਕ Punjabi ਗਰੋਸਰੀ ਸਟੋਰ ਤੇ ਹੋਈ ਆ। ਸੋ ਇੱਥੇ ਤੜਕੇ ਦੀਆਂ ਤਕਰੀਬਨ ਚਾਰ ਕੁ ਵਜੇ ਗੋਲੀਆਂ ਚਲਾਈਆਂ ਗਈਆਂ, ਦੋ ਗੋਲੀਆਂ ਦੇ ਨਿਸ਼ਾਨ ਉੱਥੇ ਲੱਭੇ ਆ। ਸੋ ਇਹ ਜਿਹੜਾ ਗਰੋਸਰੀ ਸਟੋਰ ਆ ਟਿਮ ਹਾਰਟਨਸ ਦੇ ਨਾਲ ਦੀ ਬੈਕ ਲੱਗਦੀ ਆ ਤੇ ਮਾਮਲਾ ਇਹ ਵੀ ਫਿਰੌਤੀਆਂ ਦਾ ਹੀ ਸਮਝਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੈਲਗਰੀ ਸ਼ਹਿਰ ਦੀ। ਕੈਲਗਰੀ ਸ਼ਹਿਰ ਦੇ ਵਿੱਚ ਵੀ ਫਿਰੌਤੀਆਂ ਵਾਲਾ ਮਾਮਲਾ ਜਿਹੜਾ ਕਾਫੀ ਗਰਮਾਇਆ ਹੋਇਆ, ਪਰ ਇੱਕ ਡਿਫਰੈਂਟ ਕੇਸ ਅੱਜ ਜਿਹੜਾ ਉਹਦੀ ਪੁਲਿਸ ਜਾਂਚ ਕਰ ਰਹੀ ਹੈ। ਕੈਲਗਰੀ ਦੇ ਵਿੱਚ ਰੈਡਸਟੋਨ ਪਾਰਕ ਏਰੀਆ ਪੰਜਾਬੀਆਂ ਦੀ ਸੰਘਣੀ ਵਸੋਂ ਆ, ਬਹੁਤ ਸਾਰੇ ਘਰ ਨੇ ਇੱਥੇ। ਇੱਥੇ ਇੱਕ ਘਰ ਦੇ ਵਿੱਚੋਂ ਦੋ ਲਾਸ਼ਾਂ ਬਰਾਮਦ ਹੋਈਆਂ। ਸੋ ਹਜੇ ਤੱਕ ਪੁਲਿਸ ਨੇ ਇਹਨਾਂ ਦੇ ਨਾਮ ਜਨਤਕ ਨਹੀਂ ਕੀਤੇ, ਪਰ ਕਿਉਂਕਿ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਪੰਜਾਬੀਆਂ ਦੇ ਬਹੁਤ ਜ਼ਿਆਦਾ ਘਰ ਨੇ, ਇਸ ਕਰਕੇ ਕੈਲਗਰੀ ਦਾ Punjabi ਭਾਈਚਾਰਾ ਕਾਫੀ ਇਸ ਵੇਲੇ ਐਂਗਜ਼ਾਇਟੀ ਦੇ ਵਿੱਚ ਆ। ਸੋ ਇਹ ਪੁਲਿਸ ਨੇ ਦੱਸਿਆ ਕੈਲਗਰੀ ਨੇ ਕਿ ਅੱਜ ਤਕਰੀਬਨ ਤੜਕੇ ਇੱਕ ਵਜੇ ਦੇ ਕਰੀਬ ਉਹਨਾਂ ਨੂੰ ਸੱਦਿਆ ਗਿਆ। ਪਤਾ ਲੱਗਾ ਕਿ ਇਸ ਘਰ ਦੇ ਵਿੱਚ ਕੁਛ ਡਿਸਟਰਬੈਂਸ ਹੋ ਰਹੀ ਹੈ, ਕੁਝ ਗਲਤ ਚੱਲ ਰਿਹਾ ਤੇ ਜਦੋਂ ਪੁਲਿਸ ਉੱਥੇ ਪਹੁੰਚੀ ਆ ਤਾਂ ਉਹਨਾਂ ਨੂੰ ਦੋ ਜਿਹੜੇ ਐਡਲਟਸ ਨੇ ਉਹ ਸਖਤ ਜ਼ਖਮੀ ਹਾਲਤ ਦੇ ਵਿੱਚ ਮਿਲੇ ਆ। ਉਹਨਾਂ ਵਿੱਚੋਂ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਆ ਤੇ ਦੂਜੇ ਨੇ ਹਸਪਤਾਲ ਜਾ ਕੇ ਦਮ ਤੋੜ ਦਿੱਤਾ ਆ। ਕੁਝ ਇਸ ਨੂੰ ਜਿਹੜਾ ਮਰਡਰ ਸੁਸਾਈਡ ਮਾਮਲਾ ਮੰਨ ਕੇ ਚੱਲ ਰਹੇ ਆ, ਪਰ ਹਜੇ ਤੱਕ ਪੁਲਿਸ ਨੇ ਨਾਮ ਜਿਹੜੇ ਨੇ ਜਾਰੀ ਨਹੀਂ ਕੀਤੇ, ਪਰ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਕਤਲ ਦੀ ਹੋਰ ਤਹਿ ਤੱਕ ਜਾਈਏ, ਇਸ ਮਾਮਲੇ ਦੀ ਹੋਰ ਤਹਿ ਤੱਕ ਜਾਈਏ।
ਇਸ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜੀ ਬਰੈਂਪਟਨ ਦੀ। ਬਰੈਂਪਟਨ ਦੇ ਵਿੱਚ ਇੱਕ ਸੰਤਾਲੀ ਸਾਲਾਂ ਤੇਜਿੰਦਰ ਧਾਲੀਵਾਲ ਤੇ ਦੋਸ਼ ਲੱਗੇ ਨੇ ਕਿਉਂਕਿ Canada ਦੇ ਵਿੱਚ ਆਈਆਂ ਨਵੀਆਂ ਔਰਤਾਂ ਜਿਹੜੀਆਂ ਨੌਕਰੀ ਦੀ ਭਾਲ ਕਰ ਰਹੀਆਂ ਸਨ, ਉਹਨਾਂ ਦਾ ਸ਼ੋਸ਼ਣ ਕਰਦਾ ਸੀਗਾ। ਸੋ ਇਹ ਦੋਸ਼ ਜਿਹੜੇ ਨੇ ਇਹ ਹਾਲਟਨ ਰੀਜਨਲ ਪੁਲਿਸ ਜਿਹੜੀ ਨੇ ਉਹਨਾਂ ਵੱਲੋਂ ਲਾਏ ਗਏ ਆ। ਉਹ ਮਾਰਚ ਅਤੇ ਦਸੰਬਰ ਵੀਹ ਸੌ ਪੱਚੀ ਦੇ ਵਿਚਾਲੇ ਹੋਈਆਂ ਦੋ ਵੱਖ-ਵੱਖ ਘਟਨਾਵਾਂ ਦੀ ਜਾਂਚ ਕਰ ਰਹੇ ਸੀਗੇ। ਜਾਂਚ ਕਰਨ ਤੋਂ ਬਾਅਦ ਇਸ ਵਿਅਕਤੀ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਬਕੀ ਪੁਲਿਸ ਨੇ ਬਕਾਇਦਾ ਲੱਭ ਕੇ ਸੰਤਾਲੀ ਸਾਲਾਂ ਤੇਜਿੰਦਰ ਧਾਲੀਵਾਲ ਦੇ ਉੱਤੇ ਚਾਰਜ ਲਾਏ ਨੇ ਜੀ। ਦੋਵੇਂ ਮਾਮਲਿਆਂ ਬਾਰੇ ਪੁਲਿਸ ਨੇ ਦੱਸਿਆ ਕਿ ਕਿਜੀਜੀ ਇੱਕ ਵੈਬਸਾਈਟ ਆ, ਇੱਕ ਪਲੇਟਫਾਰਮ ਆ ਜਿਹਦੇ ਉੱਤੇ ਅਕਸਰ ਲੋਕੀ ਨੌਕਰੀਆਂ ਵੀ ਲੱਭਦੇ ਆ, ਸਮਾਨ ਖਰੀਦਦੇ ਵੇਚਦੇ ਆ। ਸੋ ਕਿਜੀਜੀ ਦੇ ਉੱਤੇ ਨੌਕਰੀਆਂ ਦੇ ਵਾਸਤੇ ਇਸ਼ਤਿਹਾਰ ਦਿੱਤਾ ਗਿਆ ਸੀਗਾ ਕਿ ਐਂਟਰੀ ਲੈਵਲ ਡਾਟਾ ਐਂਟਰੀ ਦੀਆਂ ਨੌਕਰੀਆਂ ਅਵੇਲੇਬਲ ਨੇ। ਹੈਲਪ ਵਾਂਟਡ ਦਾ ਇਸ਼ਤਿਹਾਰ ਦੇ ਵਿੱਚ ਕਿਹਾ ਗਿਆ ਸੀਗਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ। ਫਿਰ ਇੰਟਰਵਿਊ ਦੇ ਬਹਾਨੇ ਪੀੜਤ ਔਰਤਾਂ ਨੂੰ ਕਥਿਤ ਦੋਸ਼ੀ ਵੱਲੋਂ ਸੁੰਨਸਾਨ ਇੰਡਸਟਰੀਅਲ ਏਰੀਏ ਵਿੱਚ ਲਿਜਾਇਆ ਗਿਆ। ਉੱਥੇ ਇੱਕ ਮਾਮਲੇ ਦੇ ਵਿੱਚ ਤਾਂ ਪੀੜਤਾ ਕਹਿੰਦੀ ਵੀ ਮੇਰੇ ਨਾਲ ਜ਼ਬਰਦਸਤੀ ਕੀਤੀ ਗਈ ਹੈ, ਧੱਕੇਸ਼ਾਹੀ ਕੀਤੀ ਗਈ ਹੈ, ਜਦੋਂ ਕਿ ਦੂਜੇ ਮਾਮਲੇ ਵਿੱਚ ਪੀੜਤਾ ਕਹਿੰਦੀ ਕਿ ਇਹਨੇ ਮੈਨੂੰ ਕਿਹਾ ਸੀ ਮੈਂ ਤੈਨੂੰ ਨੌਕਰੀ ਦੇ ਦਿੰਦਾ, ਬਦਲੇ ਵਿੱਚ ਸਰੀਰਕ ਸੰਬੰਧ ਬਣਾਉਣੇ ਪੈਣਗੇ। ਸੋ ਪੁਲਿਸ ਜਾਂਚ ਦੇ ਦੌਰਾਨ ਦੋਹਾਂ ਹੀ ਔਰਤਾਂ ਨੇ ਇਸ ਕਥਿਤ ਦੋਸ਼ੀ ਦੀ ਪਛਾਣ ਕਰ ਲਈ ਹੈ ਤੇ ਹੁਣ ਤੇਜਿੰਦਰ ਧਾਲੀਵਾਲ ਨੂੰ ਲੱਭ ਕੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਹਨੂੰ ਹਾਲ ਦੀ ਘੜੀ ਜ਼ਮਾਨਤ ਦੇ ਉੱਤੇ ਰਿਹਾ ਕਰ ਦਿੱਤਾ ਆ ਤੇ ਨਾਲ ਹੀ ਪੁਲਿਸ ਨੇ ਅਪੀਲ ਕੀਤੀ ਹੈ ਕਿ ਇਹ ਤਸਵੀਰ ਦੇਖ ਲਓ, ਜੇਕਰ ਕਿਸੇ ਹੋਰ ਔਰਤ ਦੇ ਨਾਲ ਵੀ ਇਸ ਨੇ ਅਜਿਹਾ ਕੀਤਾ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰ ਸਕਦੀ ਹੈ, ਤਾਂ ਕਿਉਂਕਿ ਅਜਿਹੇ ਮਾਮਲਿਆਂ 'ਚ ਹੁੰਦਾ ਹੈ ਅਕਸਰ ਕਿ ਕਈ ਵਾਰੀ ਪੀੜਤ ਜਿਹੜੇ ਇੱਕ ਤੋਂ ਵੱਧ ਹੁੰਦੇ ਆ। ਸੋ ਪੁਲਿਸ ਨੇ ਲੋਕਾਂ ਤੋਂ ਸਹਿਯੋਗ ਮੰਗਿਆ ਕਿ ਜੇਕਰ ਕੋਈ ਹੋਰ ਪੀੜਤ ਆ ਤਾਂ ਉਹਨੂੰ ਅੱਗੇ ਆਉਣਾ ਚਾਹੀਦਾ ਆ। ਬਾਕੀ ਕੋਰਟ ਦੇ ਵਿੱਚ ਹਜੇ ਦੋਸ਼ ਸਿੱਧ ਹੋਣੇ ਆ, ਸੋ ਮੁਕੱਦਮਾ ਜਿਹੜਾ ਇਸ ਮਾਮਲੇ ਵਿੱਚ ਚੱਲੂਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਗੋਲਡੀ ਬਰਾੜ ਇੱਕ ਬਹੁਤ ਵੱਡਾ ਨਾਂ ਆ, ਜਾਂ ਇਹ ਕਹਿ ਲਈਏ ਕਿ ਦੁਨੀਆ ਦੇ ਵਿੱਚ ਇਸ ਵੇਲੇ ਇੱਕ ਬਹੁਤ ਵੱਡਾ ਨਾਂ ਬਣ ਗਿਆ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸਰਗਰਮ ਗੋਲਡੀ ਬਰਾੜ, ਉਹਦੇ ਉੱਤੇ ਅਨੇਕਾਂ ਹੀ ਜਿਹੜੇ ਆ ਮੁਕੱਦਮੇ ਚੱਲ ਰਹੇ ਆ, ਕਤਲਾਂ ਦੇ ਨਾਲ ਸੰਬੰਧਿਤ, ਜਥੇਬੰਦਕ ਅਪਰਾਧ ਦੇ ਨਾਲ ਸੰਬੰਧਿਤ, ਅਗਵਾ, ਫਿਰੌਤੀਆਂ ਵਗੈਰਾ। ਸੋ ਬਾਹਰਲੇ ਮੁਲਕਾਂ ਦੇ ਵਿੱਚ, Canada, ਅਮਰੀਕਾ ਦੇ ਵਿੱਚ ਵੀ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਜਿਨ੍ਹਾਂ ਦੇ ਦੋਸ਼ ਗੋਲਡੀ ਬਰਾੜ ਦੇ ਉੱਤੇ ਲੱਗਦੇ ਰਹੇ ਆ। Punjab ਦੇ ਵਿੱਚ ਸਿੱਧੂ ਮੂਸੇਵਾਲਾ ਕਤਲ ਦੇ ਮਾਮਲੇ ਵਿੱਚ ਸਿੱਧੇ ਤੌਰ 'ਤੇ ਉਹਦਾ ਨਾਂ ਜਿਹੜਾ ਉਹ ਲਿਆ ਜਾਂਦਾ ਰਿਹਾ। ਬੇਸ਼ੱਕ ਹੁਣ ਇਹ ਕਿਹਾ ਜਾ ਰਿਹਾ ਕਿ ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਤੋਂ ਅੱਡ ਹੋ ਚੁੱਕਾ ਆ, ਦੋਵੇਂ ਧੜੇ ਆਪਸ ਵਿੱਚ ਲੜ ਰਹੇ ਆ। ਪਰ ਇਸੇ ਦੌਰਾਨ Punjab ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ, ਉਹ ਕਹਿੰਦੇ ਵੀ ਅਸੀਂ Punjab ਦੇ ਵਿੱਚ ਗੈਂਗਸਟਰ ਖਤਮ ਕਰਨੇ ਆ। ਤੇ ਦੂਜੇ ਪਾਸੇ ਗੈਂਗਸਟਰ ਇਹ ਦੋਸ਼ ਲਾ ਰਹੇ ਆ ਕਿ ਇਹ ਸਿਰਫ ਇੱਕ ਨਿਰਦੋਸ਼ ਨੌਜਵਾਨਾਂ ਨੂੰ ਮਾਰਨ ਦੀ ਜਿਹੜੀ ਆ ਚਾਲ ਆ। ਉਹ ਕਹਿੰਦੇ ਜਿਹੜੇ ਵੱਡੇ ਗੈਂਗਸਟਰ ਨੇ ਉਹਨਾਂ ਤੱਕ ਤਾਂ ਕੋਈ ਪਹੁੰਚ ਵੀ ਨਹੀਂ ਸਕਦਾ, ਤੇ ਜਿਹੜੇ ਛੋਟੇ ਮੋਟੇ ਨੇ, ਕੋਈ ਮਾੜਾ ਮੋਟਾ ਪੁੜੀਆਂ ਵੇਚਣ ਵਾਲਾ ਆ ਜਾਂ ਉਹਨਾਂ ਦਾ ਕੋਈ ਸਾਥੀ ਆ, ਉਹਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਕੇ Punjab ਦੀ ਸਰਕਾਰ, Punjab ਦੀ ਪੁਲਿਸ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣਾ ਚਾਹੁੰਦੀ ਆ। ਇਸੇ ਦੌਰਾਨ ਅੱਜ ਜਿਹੜਾ ਜੀ ਅਦਾਲਤ ਦੇ ਬਾਹਰ, ਮੋਹਾਲੀ ਦੇ ਬਾਹਰ ਇੱਕ ਕਤਲ ਹੋਇਆ। ਗੁਰਵਿੰਦਰ ਸਿੰਘ ਨਾਂ ਦਾ ਨੌਜਵਾਨ ਤੇ ਚੰਡੀਗੜ੍ਹ ਦੇ ਬਿਲਕੁਲ ਨਾਲ ਸ਼ਹਿਰ ਮੋਹਾਲੀ ਆ, ਉਹਦੀ ਅਦਾਲਤ ਦੇ ਵਿੱਚ ਉਸ ਵੇਲੇ ਲਾਰੈਂਸ ਬਿਸ਼ਨੋਈ ਦਾ ਕੇਸ ਚੱਲ ਰਿਹਾ ਸੀਗਾ। ਡੀਜੀ ਪੱਧਰ ਦੇ ਅਧਿਕਾਰੀ ਜਵਾਬ ਦੇ ਰਹੇ ਸੀਗੇ ਜੱਜਾਂ ਦੇ ਤੇ ਬਾਹਰ ਕਤਲ ਹੋ ਗਿਆ। ਹੁਣ ਇਸ ਕਤਲ ਦੀ ਜ਼ਿੰਮੇਵਾਰੀ ਜਿਹੜੀ ਆ ਗੁਰਵਿੰਦਰ ਸਿੰਘ ਦੇ ਦੀ, ਉਹ ਗੋਲਡੀ ਬਰਾੜ ਨੇ ਲਈ ਆ। ਸੋ ਇੱਕ ਤਕਰੀਬਨ ਸਵਾ ਚਾਰ ਦੀ ਆਡੀਓ ਜ਼ਿੰਮੇਵਾਰੀ ਦੀ ਉਹਨਾਂ ਨੇ ਰਿਲੀਜ਼ ਕੀਤੀ ਆ। ਉਹਦੇ ਵਿੱਚ ਪਹਿਲੀ ਗੱਲ ਉਹਨਾਂ ਨੇ ਇਹੀ ਕੀਤੀ ਆ ਕਿ ਗੁਰਵਿੰਦਰ ਸਿੰਘ ਦਾ ਕਤਲ ਅਸੀਂ ਕੀਤਾ ਤੇ ਉਹਨਾਂ ਨੇ ਦੋਸ਼ ਇਹ ਲਾਇਆ ਕਿ ਗੋਲਡੀ ਬਰਾੜ ਦੇ ਚਾਚੇ ਦਾ ਲੜਕਾ ਗੁਰਲਾਲ ਬਰਾੜ, ਜਿਹਨੂੰ ਕਿ ਵੀਹ ਸੌ ਵੀਹ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀਗਾ, ਤੇ ਉਹ ਕਹਿੰਦੇ ਵੀ ਇਹ ਕਤਲਾਂ ਦੇ ਵਿੱਚ ਸ਼ਾਮਲ ਸੀਗਾ ਗੁਰਵਿੰਦਰ ਸਿੰਘ, ਹਮਲਾਵਰਾਂ ਦੇ ਨਾਲ ਸੀਗਾ, ਉੱਥੇ ਖੜਾ ਸੀਗਾ, ਉਹਨਾਂ ਦਾ ਸਾਥੀ ਸੀਗਾ। ਤੇ ਨਾਲ ਹੀ ਉਸਨੇ ਪੁਲਿਸ ਦੇ ਉੱਤੇ ਵੀ ਦੋਸ਼ ਲਾਏ ਆ ਕਿ ਗੁਰਲਾਲ ਬਰਾੜ ਇੱਕ ਵਿਦਿਆਰਥੀ ਆਗੂ ਸੀਗਾ, ਪਰ ਉਹਨੂੰ ਇੱਕ ਗੈਂਗਸਟਰ ਬਣਾ ਕੇ ਪੇਸ਼ ਕੀਤਾ ਗਿਆ ਤਾਂ ਕਿ ਹੋਰ ਗ੍ਰਿਫਤਾਰੀਆਂ ਜਾਂਚ ਨਾ ਕਰਨੀ ਪਵੇ। ਸੋ ਇਹ ਜਿਹੜਾ ਸਨਸਨੀਖੇਜ਼ ਕਤਲ ਗੁਰਵਿੰਦਰ ਸਿੰਘ ਦਾ ਹੋਇਆ, ਕਚਹਿਰੀਆਂ ਦੇ ਬਾਹਰ ਹੋਇਆ, ਇਹਦੇ ਨਾਲ Punjab ਦੇ ਵਿੱਚ ਇੱਕ ਵਾਰੀ ਮਾਹੌਲ ਫਿਰ ਗਰਮਾਇਆ, ਲੋਕ ਜਿਹੜੇ ਆ ਸੋਚਣ ਲਈ ਮਜਬੂਰ ਹੋਏ ਆ ਤੇ ਨਾਲ ਦੀ ਨਾਲ ਗੋਲਡੀ ਬਰਾੜ ਨੇ ਜਿਹੜੀ ਆ ਜ਼ਿੰਮੇਵਾਰੀ ਲਈ ਆ। ਹੁਣ ਗੋਲਡੀ ਬਰਾੜ ਜਿਹੜਾ ਜੀ, ਉਹਦੇ ਮਾਪਿਆਂ ਨੂੰ ਪੁਲਿਸ ਨੇ ਬੀਤੇ ਦਿਨੀ ਗ੍ਰਿਫਤਾਰ ਕੀਤਾ। ਉਹਦੇ ਪਿਤਾ ਸ਼ਮਸ਼ੇਰ ਸਿੰਘ ਜਿਹੜੇ ਕਿ ਪੁਲਿਸ ਦੇ ਵਿੱਚ ਹੀ ਐਸਆਈ ਰਹੇ ਆ ਤੇ ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਨੇ, ਉਹਨਾਂ ਦੀ ਮਾਤਾ ਪ੍ਰੀਤਪਾਲ ਕੌਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਗੋਲਡੀ ਬਰਾੜ ਆਪਣੀ ਇਸ ਜ਼ਿੰਮੇਵਾਰੀ ਵਿੱਚ ਦੋਸ਼ ਲਾਉਂਦਾ ਕਿ ਮੇਰੇ ਮਾਪਿਆਂ ਨੂੰ ਹਰਮੰਦਰ ਸਾਹਿਬ, ਦਰਬਾਰ ਸਾਹਿਬ ਮੱਥਾ ਟੇਕਣ ਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਸੋ ਉਹਦੇ ਮਾਪੇ ਇਸ ਵੇਲੇ ਪੁਲਿਸ ਕਸਟਡੀ ਵਿੱਚ ਆ ਤੇ ਗੋਲਡੀ ਬਰਾੜ ਨੇ ਆਪਣੀ ਇਸ ਆਡੀਓ ਜ਼ਿੰਮੇਵਾਰੀ ਦੇ ਵਿੱਚ ਇਹ ਕਿਹਾ ਕਿ ਧੱਕਾ ਕੀਤਾ ਜਾ ਰਿਹਾ ਮੁੰਡਿਆਂ ਦੇ ਪਰਿਵਾਰਾਂ ਦੇ ਨਾਲ, ਤੇ ਅਸੀਂ ਫਿਰ ਸਾਨੂੰ ਪਤਾ ਇਸ ਗੱਲ ਦਾ ਕਿ ਜਿਹੜੇ Punjab ਦੇ ਮੰਤਰੀ ਨੇ, ਲੀਡਰ ਨੇ ਜਾਂ ਪੁਲਿਸ ਆਫੀਸਰਸ ਨੇ, ਇਹਨਾਂ ਦੇ ਟੱਬਰ, ਇਹਨਾਂ ਦੇ ਜਵਾਕ ਕਿੱਥੇ ਕਿੱਥੇ ਰਹਿੰਦੇ ਆ। ਉਹਦੇ ਵਿੱਚ ਉਹ ਇਹ ਵੀ ਕਹਿੰਦਾ ਸੁਣਾਈ ਦਿੰਦਾ ਕਿ ਤੁਹਾਡੀ ਪਹੁੰਚ ਤਾਂ ਸਿਰਫ Punjab ਤੱਕ ਆ, ਅਸੀਂ ਪੂਰੀ ਦੁਨੀਆ ਦੇ ਵਿੱਚ ਫੈਲੇ ਹੋਏ ਆ। ਸੋ ਗੋਲਡੀ ਬਰਾੜ ਨੇ ਜਿੱਥੇ ਪਹਿਲਾਂ ਜ਼ਿੰਮੇਵਾਰੀ ਲਈ ਆ ਗੁਰਵਿੰਦਰ ਸਿੰਘ ਨੂੰ ਮਾਰਨ ਦੀ ਇਸ ਆਡੀਓ ਦੇ ਵਿੱਚ, ਉੱਥੇ ਨਾਲ ਦੀ ਨਾਲ Punjab ਦੇ ਲੀਡਰਾਂ ਨੂੰ ਤੇ Punjab ਦੀ ਪੁਲਿਸ ਅਫਸਰਾਂ ਨੂੰ ਸਿੱਧੀ ਧਮਕੀ ਵੀ ਦਿੱਤੀ ਆ ਕਿ ਜੇਕਰ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤਾਂ ਸਾਨੂੰ ਵੀ ਪਤਾ ਵੀ ਤੁਹਾਡੇ ਬੱਚੇ ਜਿਹੜੇ ਆ ਕਿੱਥੇ ਕਿੱਥੇ ਰਹਿੰਦੇ ਆ। ਆਓ ਤੁਹਾਨੂੰ ਉਸ ਆਡੀਓ ਕਲਿੱਪ ਦੇ ਵਿੱਚੋਂ ਇੱਕ ਛੋਟਾ ਜਿਹਾ ਹਿੱਸਾ ਸੁਣਾਉਂਦੇ ਹਾਂ।
ਇਹ ਗੱਲ ਮੈਂ ਇੱਕ Punjab ਸਰਕਾਰ ਨੂੰ ਕਹਿਣੀ ਚਾਹੁੰਦਾ, ਜੇ ਜੁਰਤ ਹੋਵੇ ਨਾ ਤਾਂ ਜਾਇਜ਼ ਗੱਲ ਕਰੀਦੀ ਹੁੰਦੀ ਹੈ, ਸਿੱਧਾ ਹਿੱਕ 'ਚ ਵੱਜੀਦਾ ਹੁੰਦਾ, ਠੀਕ ਹੈ। ਜੇ ਤੁਹਾਡੀ ਜੁਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ, ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤੇ ਤੁਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ, ਸਾਰੀ ਪੁਲਿਸ ਨੇ, ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ, ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸੀਂ, ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ? ਆਏ ਨਹੀਂ ਅਸੀਂ ਡਰਦੇ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ।
ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਤ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ, ਠੀਕ ਹੈ। ਤੁਸੀਂ ਇਕੱਲੇ Punjab ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ।
ਸੋ ਇਹ ਸੀ ਗੋਲਡੀ ਬਰਾੜ ਦੀ ਜਾਰੀ ਹੋਈ ਆਡੀਓ, ਜਿਹਦੇ ਵਿੱਚ ਉਹਨੇ Punjab ਦੇ ਲੀਡਰਾਂ ਨੂੰ ਅਤੇ Punjab ਦੇ ਪੁਲਿਸ ਆਫੀਸਰਾਂ ਨੂੰ ਸਿੱਧੀ ਧਮਕੀ ਦਿੱਤੀ ਆ ਕਿ ਜੇਕਰ ਉਹਨਾਂ ਦੇ ਸੰਗੀਆਂ ਸਾਥੀਆਂ ਤੇ ਘਰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਫਿਰ ਉਹ ਵੀ ਜਾਣਦੇ ਆ ਕਿ ਇਹਨਾਂ ਮੰਤਰੀਆਂ ਸੰਤਰੀਆਂ ਦੇ, ਪੁਲਿਸ ਅਫਸਰਾਂ ਦੇ ਜਵਾਕ ਕਿੱਥੇ ਕਿੱਥੇ ਰਹਿੰਦੇ ਆ। ਸੋ ਮਤਲਬ ਕਿ ਉਹ ਵੀ ਨੁਕਸਾਨ ਪਹੁੰਚਾ ਸਕਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜੀ ਅਜੀਤ ਪਵਾਰ ਹੋਣਾਂ ਦੀ। ਅਜੀਤ ਪਵਾਰ ਮਹਾਰਾਸ਼ਟਰ ਦੇ ਇੱਕ ਬਹੁਤ ਵੱਡੇ ਆਗੂ ਹੋਏ ਆ। ਇਸ ਵੇਲੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਸੀਗੇ। ਉਹਨਾਂ ਦਾ ਜਿਹੜਾ ਛੋਟਾ ਹਵਾਈ ਜਹਾਜ਼ ਸੀ ਉਹ ਹਾਦਸਾਗ੍ਰਸਤ ਹੋ ਗਿਆ ਤੇ ਚਾਰ ਵਿਅਕਤੀ ਉਹਨਾਂ ਦੇ ਨਾਲ ਹੋਰ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਆ। ਸੋ ਅਧਿਕਾਰੀਆਂ ਨੇ ਦੱਸਿਆ ਕਿ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਅਜੀਤ ਪਵਾਰ ਦਾ ਜਹਾਜ਼ ਪੁਣੇ ਜ਼ਿਲ੍ਹੇ ਦੇ ਬਾਰਾਮਤੀ ਇਲਾਕੇ ਵਿੱਚ ਲੈਂਡ ਕਰ ਰਿਹਾ ਸੀ, ਮਤਲਬ ਕਿ ਉਤਰ ਰਿਹਾ ਸੀਗਾ। ਸੋ ਲੈਂਡਿੰਗ ਦੇ ਦੌਰਾਨ ਇਹ ਹਾਦਸਾ ਹੋਇਆ ਜਿਹੜਾ ਕਿ ਜਾਨਲੇਵਾ ਸਿੱਧ ਹੋਇਆ। ਪਰ ਜਿਹੜੇ ਉਹਨਾਂ ਦੇ ਸੰਗੀ ਸਾਥੀ ਨੇ, ਸਿਆਸੀ ਤੌਰ ਦੇ ਉੱਤੇ ਉਹਨਾਂ ਦੇ ਸਮਰਥਕ ਨੇ, ਉਹ ਇਹਨੂੰ ਹਾਦਸਾ ਨਹੀਂ ਕਹਿ ਰਹੇ, ਉਹ ਇਹਨੂੰ ਸ਼ੱਕ ਦੇ ਦਾਇਰੇ ਵਿੱਚ ਰੱਖ ਰਹੇ ਆ। ਉਹਨਾਂ ਦਾ ਇਹ ਮੰਨਣਾ ਆ ਕਿ ਅਜੀਤ ਪਵਾਰ ਨੂੰ ਮਾਰਿਆ ਗਿਆ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਮਹਾਰਾਸ਼ਟਰ ਦੇ ਉਪ ਮੁੱਖ ਮੰਤਰੀ ਅਜੀਤ ਪਵਾਰ ਦੀ ਜਹਾਜ਼ ਹਾਦਸੇ ਵਿੱਚ ਹੋਈ ਮੌਤ ਨੂੰ ਸ਼ੱਕੀ ਕਰਾਰ ਦਿੱਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਇਹਦੀ ਜਾਂਚ ਜਿਹੜੀ ਆ ਉਹ ਲੋਕਲ ਪੁਲਿਸ, ਸੀ ਬੀ ਆਈ ਜਾਂ ਕਿਸੇ ਹੋਰ ਏਜੰਸੀ ਤੋਂ ਨਹੀਂ ਕਰਾਉਣੀ ਚਾਹੀਦੀ, ਬਲਕਿ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਹੋਣੀ ਚਾਹੀਦੀ ਆ ਤਾਂ ਕਿ ਸੱਚ ਬਾਹਰ ਆ ਸਕੇ। ਕਹਿੰਦੇ ਵੀ ਬਾਕੀ ਜਿੰਨੀਆਂ ਵੀ ਏਜੰਸੀਆਂ, ਸਾਨੂੰ ਇਹਨਾਂ ਤੇ ਯਕੀਨ ਨਹੀਂ ਹੈਗਾ, ਇਹ ਸਾਰੀਆਂ ਕੇਂਦਰ ਸਰਕਾਰ ਦੇ ਨਾਲ ਰਲੀਆਂ ਹੋਈਆਂ ਆ, ਸਮਝੌਤਾ ਕਰ ਜਾਂਦੀਆਂ। ਸੋ ਇਸ ਕਰਕੇ ਜੇਕਰ ਲੱਭਣੀ ਆ ਸਹੀ ਗੱਲ ਤਾਂ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਇੱਕ ਜਾਂਚ ਕਮਿਸ਼ਨ ਬਣੇ, ਉਹ ਇਹਦਾ ਸੱਚ ਲੱਭੇ ਕਿ ਅਜੀਤ ਪਵਾਰ ਦਾ ਹਾਦਸਾ ਜਿਹੜਾ ਹੋਇਆ ਜਹਾਜ਼ ਦਾ, ਇਹ ਕੁਦਰਤੀ ਸੀਗਾ ਤੇ ਜਾਂ ਇਹਨੂੰ ਵਾਕਿਆ ਹੀ ਜਿਹੜਾ ਆ ਉਹ ਸੁੱਟਿਆ ਗਿਆ ਆ। ਸੋ ਬੈਨਰਜੀ ਨੇ ਆਪਣੀ ਗੱਲਬਾਤ ਦੇ ਵਿੱਚ ਹਾਲੀਆ ਰਿਪੋਰਟਾਂ ਦਾ ਵੀ ਹਵਾਲਾ ਦਿੱਤਾ। ਉਹ ਕਹਿੰਦੇ ਵੀ ਅਜੀਤ ਪਵਾਰ ਤੇ ਉਹਦੇ ਚਾਚਾ ਸ਼ਰਦ ਪਵਾਰ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਵਿੱਚ ਇਕੱਠੇ ਹੋ ਰਹੇ ਸੀਗੇ। ਰਾਸ਼ਟਰਵਾਦੀ ਕਾਂਗਰਸ ਪਾਰਟੀ ਦੇ ਧੜੇ ਐਨ ਸੀ ਪੀ ਐਸ ਪੀ ਦੇ ਵਿੱਚ ਵਾਪਸ ਜਾਣ ਦੀ ਯੋਜਨਾ ਬਣਾ ਰਹੇ ਸੀਗੇ, ਜਿਹਦੇ ਨਾਲ ਭਾਜਪਾ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ। ਸੋ ਇਸ ਕਰਕੇ ਕਹਿੰਦੇ ਸਾਨੂੰ ਸ਼ੱਕ ਆ ਵੀ ਅਜੀਤ ਪਵਾਰ ਜਿਹੜਾ ਉਹ ਜਹਾਜ਼ ਉਹਦਾ ਡਿੱਗਿਆ ਨਹੀਂ, ਇਹ ਡਿੱਗਿਆ ਗਿਆ ਆ। ਸਮਾਜਵਾਦੀ ਪਾਰਟੀ ਯੂਪੀ ਦੇ ਵਿੱਚ ਉਹਦੇ ਮੁਖੀ ਅਖਿਲੇਸ਼ ਯਾਦਵ ਨੇ, ਉਹਨੇ ਵੀ ਵਿੱਤੀਆਂ ਦੇ ਵਿੱਚ ਹੋਈਆਂ ਘਟਨਾਵਾਂ ਦਾ ਵੇਰਵਾ ਦੇ ਕੇ ਕਿਹਾ ਕਿ ਮਮਤਾ ਬੈਨਰਜੀ ਦੀ ਮੰਗ ਜਾਇਜ਼ ਆ, ਸਾਨੂੰ ਵੀ ਇਸ ਗੱਲ ਦਾ ਖਦਸ਼ਾ ਆ ਵੀ ਇਹ ਹਾਦਸਾ ਨਹੀਂ ਹੈਗਾ, ਇਹ ਕੋਈ ਸਾਜ਼ਿਸ਼ ਆ। ਯਾਦਵ ਨੇ ਕਿਹਾ ਕਿ ਅਜੀਤ ਪਵਾਰ ਇੱਕ ਬਹੁਤ ਵੱਡੇ ਆਗੂ ਸੀਗੇ, ਮੁੱਖ ਉਪ ਮੁੱਖ ਮੰਤਰੀ ਰਹੇ ਆ, ਮਹਾਰਾਸ਼ਟਰ ਦੇ ਲੋਕਾਂ ਦੇ ਵਿੱਚ ਮਕਬੂਲ ਬੜੇ ਸੀਗੇ। ਤੇ ਜਿਹੜੀ ਮਮਤਾ ਬੈਨਰਜੀ ਨੇ ਮੰਗ ਕੀਤੀ ਆ, ਬਿਲਕੁਲ ਹੀ ਜਾਇਜ਼ ਆ। ਪਹਿਲਾਂ ਵੀ ਕਈ ਵੀ ਵੀ ਆਈ ਪੀ ਦੀਆਂ ਜਾਨਾਂ ਇਸ ਤਰੀਕੇ ਦੇ ਨਾਲ ਗਈਆਂ ਆ, ਕਈ ਦਾਬੀਆਂ ਗਈਆਂ, ਕਈਆਂ ਬਾਰੇ ਪਤਾ ਲੱਗ ਗਿਆ ਕਿ ਇਹ ਹਾਦਸੇ ਨਹੀਂ ਸੀਗੇ, ਇਹ ਕਤਲ ਸੀਗੇ। ਸੋ ਅਸੀਂ ਵੀ ਅਜੀਤ ਪਵਾਰ ਦੀ ਮੌਤ ਦੀ ਨਿਰਪੱਖ ਜਾਂਚ ਦੀ ਮੰਗ ਕਰਦੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਅਸਲੀਅਤ ਕੀ ਸੀਗੀ। ਇਸ ਦੇ ਨਾਲ ਹੀ ਸ਼ਿਵ ਸੈਨਾ ਦੇ ਸੰਸਦ ਮੈਂਬਰ ਅਨਿਲ ਦੇਸਾਈ ਜਿਹੜੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਪਵਾਰ ਦੀ ਮੌਤ ਜਿਹੜੀ ਆ ਉਹ ਸ਼ੱਕੀ ਆ, ਇਹ ਜਹਾਜ਼ ਹਾਦਸਾ ਜਿਹੜਾ ਸ਼ੱਕੀ ਆ, ਅਸਲ ਦੇ ਵਿੱਚ ਗੱਲ ਕੋਈ ਹੋਰ ਹੋਈ ਆ। ਸੋ ਕੁੱਲ ਮਿਲਾ ਕੇ ਅਜੀਤ ਪਵਾਰ ਦੇ ਜਹਾਜ਼ ਹਾਦਸੇ ਬਾਰੇ ਅਟਕਲਾਂ ਲੱਗ ਰਹੀਆਂ ਨੇ ਕਿ ਇਹ ਹਾਦਸਾ ਨਹੀਂ ਹੈਗਾ, ਇਹਨੂੰ ਸਿੱਟਿਆ ਗਿਆ ਆ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਕੀ ਬਾਹਰ ਆਉਂਦਾ ਆ। ਆਪਾਂ ਅੱਜ ਦਾ ਪ੍ਰੋਗਰਾਮ ਇੱਥੇ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।